ਇਹ ਅੱਜ ਚੇਤਰ ਮਾਸ ਦੇ ਨਵਰਾਤਰੇ, 9 ਦਿਨ ਮਾਂ ਦੇਵੀ ਦੀ ਲਗਾਤਾਰ ਪੂਜਾ ਸਨਾਤਨ ਧਰਮ ਦੇ ਵਿੱਚ ਚੱਲਦੀ ਹੈ। ਅੱਜ ਅਸ਼ਟਮੀ ਦਾ ਦਿਨ ਹੈ ਔਰ ਦੁਰਗਾ ਪੂਜਾ ਕਰਕੇ ਜਿਨ੍ਹਾਂ ਨੇ ਵਰਤ ਰੱਖੇ ਹੁੰਦੇ ਨੇ, ਅੱਜ ਵਰਤ ਦਾ ਜਿਹੜਾ ਹੈ ਉਹ ਉਪਵਾਸ ਆਪਣਾ ਖੋਲ੍ਹ ਕੇ ਦੇਵੀ ਮਾਂ ਦੀ ਪੂਜਾ ਕਰਕੇ, ਛੋਟੀਆਂ-ਛੋਟੀਆਂ ਕੰਜਕ ਜਿਹੜੀਆਂ ਨੇ ਉਹਨਾਂ ਦਾ ਪੂਜਨ ਕਰਕੇ ਅੱਜ ਇਹ ਦਿਨ ਬੜੇ ਹੀ ਸ਼ਰਧਾ ਭਾਵ ਤੇ ਧਾਰਮਿਕ ਰੀਤੀ ਰਿਵਾਜ ਦੇ ਨਾਲ ਮਨਾਇਆ ਜਾਂਦਾ ਹੈ। ਛੋਟੀਆਂ-ਛੋਟੀਆਂ ਬੱਚੀਆਂ ਨੂੰ ਘਰ ਬੁਲਾ ਕੇ, ਉਹਨਾਂ ਦੇ ਪੈਰ ਧੋ ਕੇ, ਉਹਨਾਂ ਨੂੰ ਤਿਲਕ ਲਗਾ ਕੇ, ਉਹਨਾਂ ਨੂੰ ਭੋਗ ਲਗਾ ਕੇ ਇਹ ਸੰਦੇਸ਼ ਦਿੱਤਾ ਜਾਂਦਾ ਹੈ ਕਿ ਸਭ ਬੱਚੀਆਂ ਸਾਡੀਆਂ ਕੁਝ ਮਾਤਾਵਾਂ, ਕੁਝ ਭੈਣਾਂ, ਕੁਝ ਬੱਚੀਆਂ ਦੇ ਰੂਪ ਵਿੱਚ ਹੁੰਦੀਆਂ ਨੇ। ਉਹਨਾਂ ਦਾ ਸਦਾ ਹੀ ਸਾਨੂੰ ਮਾਣ ਸਤਿਕਾਰ ਕਰਦੇ ਰਹਿਣਾ ਚਾਹੀਦਾ ਹੈ। ਚਾਹੇ ਬੱਚੀ ਕਿਸੇ ਦੀ ਵੀ ਹੋਏ, ਉਸ ਨੂੰ ਆਪਣੀ ਬੱਚੀ ਸਮਝਣਾ ਚਾਹੀਦਾ ਹੈ। ਅਗਰ ਬਰਾਬਰ ਦੀ ਏਜ ਦੀ ਹੈ ਤਾਂ ਉਸ ਨੂੰ ਆਪਣੀ ਭੈਣ ਸਮਝਣਾ ਚਾਹੀਦਾ ਹੈ। ਅਗਰ ਆਪਣੀ ਉਮਰ ਤੋਂ ਵੱਡੀ ਹੈ ਤਾਂ ਉਸ ਨੂੰ ਮਾਤਾ ਦਾ ਦਰਜਾ ਜਿਹੜਾ ਹੈ ਦਿੱਤਾ ਗਿਆ ਹੈ। ਅੱਜ ਮਾਤਾ ਪੂਜਨ ਦਾ ਹੀ ਦਿਨ ਹੈ ਔਰ ਅੱਜ ਜੋ 8 ਦਿਨ ਪੂਜਾ ਦੇ ਵਿੱਚ ਵਰਤੀ ਜਾਣ ਵਾਲੀ ਸਮੱਗਰੀ ਹੈ, ਉਸ ਤੋਂ ਬਾਅਦ ਉਸ ਦਾ ਅੱਜ ਜਲ ਪ੍ਰਵਾਹ ਕੀਤਾ ਜਾਂਦਾ ਹੈ। ਲੇਕਿਨ ਸਾਨੂੰ ਸਨਾਤਨ ਦੇ ਵਿੱਚ ਇਹ ਵੀ ਸਿੱਖਿਆ ਦਿੱਤੀ ਗਈ ਹੈ ਕਿ ਸਾਨੂੰ ਹਵਾ, ਪਾਣੀ, ਇਸ ਨੂੰ ਸ਼ੁੱਧ ਰੱਖਣਾ ਚਾਹੀਦਾ ਹੈ, ਕਿਉਂਕਿ ਇਹ ਹੀ ਸਾਡਾ ਜੀਵਨ ਦਾ ਇੱਕ ਮੇਨ ਆਧਾਰ ਹੈ, ਸਾਡਾ ਬੇਸ ਹੈ। ਤੋ ਅਗਰ ਜਲ ਪ੍ਰਵਾਹ ਤਾਂ ਅਸੀਂ ਕਰਨਾ ਹੀ ਹੈ, ਜੋ ਸਮੱਗਰੀ ਹੈ ਸਾਡੀ, ਧੂਫ ਹੈ ਜਾਂ ਕੁਛ ਹੈ, ਲੇਕਿਨ ਸਾਨੂੰ ਪਾਣੀ ਦੇ ਵਿੱਚ ਪੋਲੀਥੀਨ ਦੇ ਲਿਫਾਫੇ ਬਿਲਕੁਲ ਨਹੀਂ ਸੁੱਟਣੇ ਚਾਹੀਦੇ, ਜਿਹਦੇ ਨਾਲ ਜਿਹੜਾ ਹੈ ਪਰਿਆਵਰਨ ਜਿਹੜਾ ਹੈ ਸਾਡਾ ਸ਼ੁੱਧ ਰਵੇ, ਸਾਫ਼ ਸੁਥਰਾ ਰਵੇ। ਸਾਨੂੰ ਪਰਿਆਵਰਨ ਨੂੰ ਕਿਸੇ ਵੀ ਤਰੀਕੇ ਤੇ ਗੰਦਾ ਨਹੀਂ ਕਰਨਾ ਚਾਹੀਦਾ। ਅਗਰ ਅਸੀਂ ਗੰਦਾ ਕਰਾਂਗੇ ਤੇ ਜਿਹੜਾ ਜੀਵਨ ਹੈ ਸਾਡਾ, ਉਹ ਸਾਨੂੰ ਜਿਹੜਾ ਹੈ ਬਹੁਤ ਹੀ ਮੁਸ਼ਕਿਲ ਹੋ ਜਾਏਗਾ ਅਗਾਂਹ ਅੱਗੇ ਜੀਣਾ। ਤੋ ਇਸ ਹੀ ਸੰਦੇਸ਼ ਦੇ ਨਾਲ ਤੁਹਾਡੇ ਚੈਨਲ ਦੇ ਰਾਹੀਂ ਮੈਂ ਸਭ ਸੰਤਾਂ ਨੂੰ, ਭਗਤਾਂ ਨੂੰ, ਸਭ ਜਿਹੜੀ ਸੰਗਤ ਹੈ ਉਸ ਨੂੰ ਇਹ ਜਿਹੜਾ ਹੈ ਸੰਦੇਸ਼ ਦੇਣਾ ਚਾਹੁੰਦਾ ਹੈ ਕਿ ਜਲ ਕਦੀ ਵੀ ਅਸੀਂ ਗੰਦਲਾ ਨਹੀਂ ਕਰਨਾ, ਜਲ ਨੂੰ ਸ਼ੁੱਧ ਰੱਖਣਾ ਹੈ, ਤਾਂ ਜੋ ਜਿਹੜਾ ਹੈ ਆਉਣ ਵਾਲਾ ਜੀਵਨ ਬਾਕੀਆਂ ਲਈ ਵੀ ਸ਼ੁੱਧ ਰਹੇ।